ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਫਿਰ ਹਾਜ਼ਰ ਹੋਏ ਇੱਕ ਨਵੇਂ ਵੀਡੀਓ ਦੇ ਨਾਲ ਤੇ ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਦੇ ਨਾਲ। ਅਰਜਨ 605 ਹੈ ਟਰੈਕਟਰ ਜੀ, ਮੈਟ ਮਾਡਲ ਹੈ ਅਰਜਨ 605 ਜੀ, ਸ਼ੋਰੂਮ ਟਰੈਕਟਰ ਹੈ ਜੀ। ਮਾਡਲ 2013 ਜੀ, ਕਾਪੀ 2014 ਦੀ ਬਣੀ ਹੋਈ ਆ, ਪੰਜਾਬ ਨੰਬਰ ਦੇ ਨਾਲ ਹੈ ਜੀ। ਸਾਰਾ ਓਰੀਜਨਲ ਟਰੈਕਟਰ ਆ, ਪਾਵਰ ਸਟੀਅਰਿੰਗ ਟਰੈਕਟਰ ਹੈ ਜੀ। ਟਰੈਕਟਰ ਦੇ ਟਾਇਰਾਂ ਦੀ ਗੱਲ ਕਰੀਏ ਤਾਂ 90 ਪੈਸੇ ਟਾਇਰ ਟਰੈਕਟਰ ਤੇ ਜੀ। ਹੁੱਡ ਵਾਲੀ ਜੀ ਛਤਰੀ ਲੱਗੀ ਹੋਈ ਆ। ਮੇਨ ਗੱਲ ਕੀ, ਘੋੜਾ ਬੰਪਰ ਲੱਗਿਆ ਹੋਇਆ। ਸ਼ੋਰੂਮ ਟਰੈਕਟਰ ਆ, ਸਾਫ਼ ਤੇ ਵਧੀਆ ਕੰਡੀਸ਼ਨ ਵਿੱਚ ਟਰੈਕਟਰ ਖੜਾ ਜੀ। ਬਾਈ ਹੋਣਾਂ ਦੀ ਡਿਮਾਂਡ 4,45,000 ਆ, ਬਾਕੀ ਜਿੰਨਾ ਮੌਕੇ ਤੇ ਮਾਣ ਤਾਣ ਹੋ ਸਕਿਆ। ਨੰਬਰ ਸਕਰੀਨ ਤੇ ਆ, 9815533079, 9815533079।